ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਅੱਜ ਗੜਸ਼ੰਕਰ ਦੇ ਪਿੰਡ ਪਾਹਲੇਵਾਲ ਵਿੱਚ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ। ਸੇਵਾ ਭਾਰਤੀ ਗੜਸ਼ੰਕਰ ਦੇ ਯੂਨਿਟ ਵੱਲੋਂ ਆਯੋਜਿਤ ਕੀਤੇ ਗਏ ਇਸ ਕੈਂਪ ਦੌਰਾਨ ਭਾਈ ਪਿਆਰਾ ਪ੍ਰਬੰਧਕ ਕਮੇਟੀ ਪਿੰਡ ਪਾਹਲੇਵਾਲ ਦੇ ਯਤਨ ਬਹੁਤ ਹੀ ਸ਼ਲਾਘਾਯੋਗ ਸਨ। ਕੈਂਪ ਦੌਰਾਨ ਪਿੰਡ ਪਾਹਲੇਵਾਲ ਤੋਂ ਵੱਡੀ ਗਿਣਤੀ ਵਿੱਚ ਆਮ ਲੋਕਾਂ ਨੇ ਸ਼ਿਰਕਤ ਕੀਤੀ। ਉੱਥੇ ਨਾਲ ਹੀ ਦੂਰ ਦਰਾਜ ਦੇ ਇਲਾਕਿਆਂ ਤੋਂ ਵੀ ਯੋਗ ਦੀ ਮਹੱਤਤਾ ਸਮਝਣ ਵਾਲੇ ਆਮ ਲੋਕਾਂ ਨੇ ਇਸ ਕੈਂਪ ਦੌਰਾਨ ਸ਼ਮੂਲੀਅਤ ਕੀਤੀ। ਸੇਵਾ ਭਾਰਤੀ ਤੋਂ ਪ੍ਰਧਾਨ ਰਜਿੰਦਰ ਪ੍ਰਸਾਦ ਖੁਰਮੀ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਇਸ ਯੋਗ ਕੈਂਪ ਦੌਰਾਨ ਯੋਗਾ ਦੇ ਮਾਹਰ ਭੈਣ ਵੀਨਾ ਜੀ ਪਿੰਡ ਬੀਰਮਪੁਰ ਐਮਏ ਯੋਗਾ ਵੱਲੋਂ ਯੋਗ ਨਾਲ ਜੁੜੇ ਹੋਏ ਅਨੇਕਾਂ ਨੁਕਤੇ ਆਮ ਲੋਕਾਂ ਨਾਲ ਸਾਂਝੇ ਕੀਤੇ ਗਏ। ਉਹਨਾਂ ਨੇ ਯੋਗ ਦੀ ਮਹੱਤਤਾ ਤੇ ਯੋਗ ਦੇ ਆਸਣਾਂ ਸੰਬੰਧੀ ਵਿਸਤਾਰਪੂਰਵਕ ਇਸ ਮੌਕੇ ਹਾਜ਼ਰੀਨ ਨੂੰ ਜਾਣਕਾਰੀ ਦਿੱਤੀ। ਕੈਂਪ ਦੌਰਾਨ ਠਾਕਰ ਮੋਹਨ ਸਿੰਘ, ਵਨੀਤ, ਸੇਵਾ ਭਾਰਤੀ ਤੋਂ ਚੰਦਰ ਸ਼ੇਖਰ ਮਹਿਤਾ, ਉੱਘੇ ਸਮਾਜ ਸੇਵਕ ਡਾਕਟਰ ਰਣਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਯੋਗ ਕੈਂਪ ਦੌਰਾਨ ਵੀਨਾ ਜੀ ਵੱਲੋਂ ਯੋਗ ਨਾਲ ਜੁੜੇ ਹੋਏ ਅਨੇਕਾਂ ਨੁਕਤੇ ਹਾਜ਼ਰੀਨ ਨਾਲ ਜਿੱਥੇ ਸਾਂਝੇ ਕੀਤੇ, ਉੱਥੇ ਨਾਲ ਹੀ ਕੁਮਾਰੀ ਨਿਸ਼ਾ, ਕੁਮਾਰੀ ਕੋਮਲ ਅਤੇ ਕੁਮਾਰੀ ਕੰਚਨ ਵੱਲੋਂ ਯੋਗ ਆਸਣਾਂ ਦੀ ਨੁਮਾਇਸ਼ ਬਾਕਮਾਲ ਮੰਚ ਤੋਂ ਕੀਤੀ ਗਈ। ਇਸ ਕੈਂਪ ਦੌਰਾਨ ਪਿੰਡ ਪਾਹਲੇਵਾਲ ਤੋਂ ਆਮ ਲੋਕਾਂ ਨੇ ਜਿੱਥੇ ਸ਼ਿਰਕਤ ਕੀਤੀ, ਉੱਥੇ ਨਾਲ ਹੀ ਗੜਸ਼ੰਕਰ ਦੇ ਹੋਰਨਾਂ ਇਲਾਕਿਆਂ ਤੋਂ ਵੀ ਯੋਗ ਨੂੰ ਪਸੰਦ ਕਰਨ ਵਾਲੇ, ਯੋਗ ਦੀ ਮਹੱਤਤਾ ਸਮਝਣ ਵਾਲੇ ਲੋਕਾਂ ਨੇ ਸ਼ਮੂਲੀਅਤ ਕੀਤੀ।
ਕਿ ਜ਼ਰੂਰ ਚਾਹੇ ਥੋੜਾ ਹੀ ਸਮਾਂ ਦਿਓ, ਪਰ ਆਪਣੇ ਸਰੀਰ ਨੂੰ ਜ਼ਰੂਰ ਦਿਓ। ਉਸ ਪ੍ਰਭੂ ਦਾ ਸ਼ੁਕਰ ਕਰੋ ਕਿ ਉਹਨੇ ਤੁਹਾਨੂੰ ਇੰਨੀ ਅੱਛੀ ਮਸ਼ੀਨਰੀ ਦਿੱਤੀ ਆ। ਹਰ ਰੋਜ਼ ਜਿਹੜਾ ਬੰਦਾ ਚੱਲ ਫਿਰ ਸਕਦਾ ਆ, ਕੋਈ ਨਹੀਂ ਅੰਕਲ ਜੀ, ਮੇਰੀ ਵੈਸੇ ਹੀ ਆਵਾਜ਼ ਕਾਫੀ ਲਾਊਡ ਆ। ਜਿਹੜਾ ਬੰਦਾ ਚੱਲ ਫਿਰ ਸਕਦਾ, ਜਿਹੜਾ ਬੰਦੇ ਦੇ ਹਰ ਅੰਗ ਕੰਮ ਕਰਦਾ ਆ, thanks ਕਰਿਆ ਕਰੋ ਸਵੇਰੇ ਉੱਠਦੇ ਹੀ ਉਸ ਪ੍ਰਭੂ ਦਾ। ਸ਼ਾਮ ਨੂੰ ਵੀ ਪੁੱਛ ਕੇ ਦੇਖੋ ਜਿਨ੍ਹਾਂ ਦੀਆਂ ਅੱਖਾਂ ਤੋਂ ਨਹੀਂ ਦੇਖ ਹੁੰਦਾ, ਪੁੱਛ ਕੇ ਦੇਖੋ। ਸਾਨੂੰ ਸਾਹ ਪਤਾ ਹੀ ਨਹੀਂ ਸਾਡੇ ਸਾਹਾਂ ਦੀ ਕੀਮਤ ਕੀ ਆ। ਉਹਨੂੰ ਪਤਾ ਲੱਗਦਾ ਜਿਹਨੂੰ ਵੈਂਟੀਲੇਟਰ ਤੇ ਰੱਖਦੇ ਆ ਔਰ ਲੱਖਾਂ ਦਾ ਬਿੱਲ ਫੜਾ ਕੇ ਮੁੜ ਕੇ ਹਫਤੇ ਦੋ ਚਾਰ ਦਿਨਾਂ ਦੇ ਵਿੱਚ ਲੱਖਾਂ ਦਾ ਬਿੱਲ ਹੱਥ ਦੇ ਵਿੱਚ ਫੜਾ ਦਿੰਦੇ ਆ। ਉਹਨੂੰ ਪੁੱਛੋ ਸਾਹਾਂ ਦੀ ਕੀ ਕੀਮਤ ਆ, ਸਾਨੂੰ ਪਤਾ ਹੀ ਨਹੀਂ ਹੈਗਾ। ਸੋ ਪਲੀਜ਼ ਆਪ ਪਰਮਾਤਮਾ ਦੇ ਦਿੱਤੇ ਇਹ ਸਰੀਰ ਦੀ ਕਦਰ ਕਰੀਏ ਔਰ ਇਹ ਸਰੀਰ ਨੂੰ ਜਿੰਨਾ ਵੀ ਇਹਦਾ ਰੱਖ ਰਖਾਵ ਕਰ ਸਕਦੇ ਆ ਕਰੀਏ। ਅਸੀਂ ਪੰਜ ਸੱਤ ਲੱਖ ਦੀ, ਵੀਹ ਲੱਖ ਦੀ, ਚਾਰ ਲੱਖ ਦੀ ਗੱਡੀ ਲਿਆਉਂਦੇ ਆ, ਪੰਜਾਹ ਸੱਠ ਹਜ਼ਾਰ ਦਾ ਜਾਂ ਅੱਜ ਕੱਲ੍ਹ ਤਾਂ ਲੱਖ ਨੂੰ ਹੀ ਹੋ ਗਿਆ ਆ, ਸਕੂਟੀ ਲੈ ਕੇ ਆਉਂਦੇ ਆ, ਉਹਨੂੰ ਰੋਜ਼ ਕੂਚਦੇ ਆ, ਉਹਨੂੰ ਰੋਜ਼ ਸਾਫ਼ ਕਰਦੇ ਆ, ਉਹਦਾ ਇੰਨੀ ਦੇਖਭਾਲ ਕਰਦੇ ਆ, ਮੇਨਟੇਨੈਂਸ ਕਰਦੇ ਆ। ਮਹੀਨੇ ਬਾਅਦ ਸਾਨੂੰ ਪਤਾ ਆ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਅਸੀਂ ਇਹਨੂੰ ਸਰਵਿਸ ਲਈ ਲੈ ਜਾਣਾ, ਲੇਕਿਨ ਇਸ ਪਰਮਾਤਮਾ ਦੀ ਦਿੱਤੀ ਹੋਈ ਮਸ਼ੀਨਰੀ ਦੀ ਅਸੀਂ ਕਦਰ ਨਹੀਂ ਕਰਦੇ। ਸੋ ਰਿਕੁਐਸਟ ਆ ਕਿ ਇਹਦੀ ਕਦਰ ਜ਼ਰੂਰ ਕਰੀਏ ਔਰ ਉਸ ਪ੍ਰਭੂ ਦਾ thanks ਸਵੇਰੇ ਸ਼ਾਮ ਜ਼ਰੂਰ ਕਰੀਏ, ਕਿਉਂਕਿ ਜਿੰਨਾ ਅਸੀਂ ਉਹਦਾ thanks ਕਰਾਂਗੇ ਉਨਾ ਉਹ ਵੱਧ ਦਿੰਦਾ, ਦੋਨੇ ਹੀ ਹੱਥਾਂ ਨਾਲ ਦਿੰਦਾ। ਸ਼ੁਕਰੀਆ।
ਹੋ। ਗਾਇਤਰੀ ਮੰਤਰ। ਓਮ ਭੂਰਭੁਵः ਸਵः ਤਤਸਵਿਤੁਰਵਰੇण्यं ਭਰਗੋ ਦੇਵस्य ਧੀਮਹਿ धियो यो नः प्रचोदयात्। ॐ त्र्यम्बकं यजामहे सुगन्धिं पुष्टिवर्धनम् उर्वारुकमिव बन्धनान् मृत्योर्मुक्षीयमामृतात्। सर्वे भवन्तु सुखिनः, सर्वे सन्तु निरामया, सर्वे भद्राणि पश्यन्तु, मा कश्चित् दुःखभाग् भवेत्। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। ਹਾਂਜੀ, ਬਹੁਤ ਹੀ ਕੋਮਲਤਾ ਦੇ ਨਾਲ ਬੰਦ ਕਰਾਂਗੇ। ਚਿਹਰੇ ਤੇ ਕੋਈ ਤਣਾਅ ਨਹੀਂ, ਕੋਈ ਖਿਚਾਵ ਨਹੀਂ, ਬਿਲਕੁਲ ਅੱਖਾਂ ਆਰਾਮ ਦੇ ਨਾਲ, ਬਿਨਾਂ ਖਿਚਾਵ, ਬਿਨਾਂ ਤਣਾਅ ਤੋਂ। ਚਿਹਰੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤਣਾਅ ਨਹੀਂ, ਮੱਥੇ ਤੇ ਕਿਸੇ ਤਰ੍ਹਾਂ ਦੀਆਂ ਸਿਲਵਟ ਨਹੀਂ, ਔਰ ਮੁਸਕਰਾਉਂਦੇ ਹੋਏ ਚਿਹਰੇ ਨਾਲ, ਇੱਕ ਅੱਛੇ ਭਾਵ ਦੇ ਨਾਲ ਪਹਿਲਾਂ ਤਿੰਨ ਵਾਰ ਓਮ ਬੋਲਾਂਗੇ। ਹੋ। ਸਭ ਤੋਂ ਪਹਿਲਾਂ ਭਸਤ੍ਰਿਕਾ। ਭਸਤ੍ਰਿਕਾ ਦੇ ਵਿੱਚ ਅਸੀਂ ਕੀ ਕਰਦੇ ਆ? ਸਾਹ ਨੂੰ ਤੇਜ਼ੀ ਨਾਲ ਲੈਂਦੇ ਆ ਔਰ ਛੱਡਦੇ ਆ ਇਸ ਢੰਗ ਨਾਲ। ਲੇਕਿਨ ਕਿਸੇ ਨੂੰ ਬਹੁਤ ਜ਼ਿਆਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੋਵੇ ਜਾਂ ਬ੍ਰੇਨ ਦੀ ਕੋਈ ਪ੍ਰੋਬਲਮ ਹੋਵੇ, ਹਾਰਟ ਦੀ ਹੋਵੇ, ਪੇਟ 'ਚ ਅਲਸਰ ਹੈ, ਪੇਟ 'ਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਫਿਰ ਬਹੁਤ ਤੇਜ਼ੀ ਨਾਲ ਨਹੀਂ ਕਰਾਂਗੇ। ਇਹਨੂੰ ਲੰਬਾ ਸਾਹ ਲੈ ਲਵਾਂਗੇ ਔਰ ਇਹਨੂੰ ਐਦਾਂ ਛੱਡ ਲਾਂਗੇ। ਦੋ ਤਰ੍ਹਾਂ ਨਾਲ ਅਸੀਂ ਕਰ ਸਕਦੇ ਹਾਂ। ਔਰ ਕੋਈ ਬਹੁਤੇ ਹੀ ਜ਼ਿਆਦਾ ਮਰੀਜ਼ ਹੈ ਤਾਂ ਫਿਰ ਉਹ ਡੀਪ ਬਰੀਥ ਕਰ ਸਕਦਾ ਆ। ਸੋ ਅਸੀਂ ਇੱਕ ਮਿੰਟ ਲਈ ਤੇਜ਼ੀ ਨਾਲ ਸਾਹ ਲਵਾਂਗੇ ਔਰ ਛੱਡਾਂਗੇ।